ਕੋਈ ਨਵੇਂ ਐਕਟਰ ਨਹੀਂ ਆ ਰਹੇ ਭਾਜੀ, ਬਹੁਤ ਬਹੁਤ ਘੈਂਟ ਤੋਂ ਘੈਂਟ ਐਕਟਰ ਪਏ ਨੇ ਆਪਣੇ, ਜਿਨ੍ਹਾਂ ਨੇ ਥੀਏਟਰ ਕੀਤੇ ਨੇ ਅਤੇ ਆਪਣੇ ਇੱਥੇ ਚੰਡੀਗੜ੍ਹ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ, ਬਹੁਤ ਬਹੁਤ ਪਏ ਨੇ ਆਪਣੇ,
ਹੂੰ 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 ਓਕੇ। ਕਿਤੇ ਨਾ ਕਿਤੇ ਅ, ਪੰਜਾਬੀ ਇੰਡਸਟਰੀ ਨਾ ਬੋਰਿੰਗ ਲੱਗਣ ਲੱਗ ਪਈ ਆ।
ਬਹੁਤ ਜ਼ਿਆਦਾ ਜੀ।
ਕਿਉਂਕਿ ਸਕ੍ਰਿਪਟ ਪਤਾ ਕੀ ਰਹਿ ਗਈ ਪੰਜਾਬੀ ਇੰਡਸਟਰੀ ਕੋਲ ਆਪਣੇ ਕੋਲ?
ਹੂੰ ਹੂੰ ਕਮੇਡੀ।
ਕਮੇਡੀ। ਕਿੰਨੇ ਮਰਜ਼ੀ ਐਕਟਰ ਤੁਸੀਂ ਦੇਖ ਲਓ ਸਰ, ਜਿਸ ਡਾਕਟਰ ਜਸਵਿੰਦਰ ਭੱਲਾ ਜੀ ਐਕਟਰ ਕਮੇਡੀ ਸੀ, ਵਾਕਮਾ ਐਕਟਰ ਸੀ, ਲੇਜੈਂਡ ਪਰਸਨ ਸੀ ਐਕਟਰ, ਠੀਕ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ
ਬਿੰਨੂ ਢਿੱਲੋਂ ਭਾਜੀ ਕਮੇਡੀ ਭਾਜੀ, ਕਰਮਜੀਤ ਅਨਮੋਲ ਭਾਜੀ ਕਮੇਡੀ ਭਾਜੀ।
ਬਿੰਨੂ ਢਿੱਲੋਂ ਭਾਜੀ। ਹੂੰ ਕਮੇਡੀ।
ਲਗਭਗ ਤੁਸੀਂ ਜਿੰਨੇ ਘੈਂਟ ਐਕਟਰ ਨੇ ਆਪਣੇ ਪੰਜਾਬੀ ਇੰਡਸਟਰੀ ਦੇ, ਸਾਰੇ ਹੀ ਕਮੇਡੀ ਐਕਟਰ ਨੇ।
ਹੂੰ
ਕਮੇਡੀ ਐਕਟਰ ਅੱਜ ਦਾ ਯੂਥ ਨਹੀਂ ਦੇਖਦਾ। ਦੇਵ ਖਰੋੜ ਭਾਜੀ ਐਕਸ਼ਨ ਮੂਵੀ ਲੈ ਕੇ ਆਇਆ ਉਹਦਾ ਨਾ, ਜ਼ਹਿਰ ਦਵਾ ਭਾਜੀ ਐਕਸ਼ਨ ਲੈ ਕੇ, ਹੁਣ ਉਹਨਾਂ ਦਾ ਬਣਿਆ ਫਿਲਮ ਕਿ ਉਹ ਕਰ ਰਹੇ ਨੇ, ਅੱਛਾ ਕੰਮ ਕਰ ਰਹੇ ਨੇ, ਨੋ ਡਾਊਟ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਘੈਂਟ।
ਹੂੰ ਹੂੰ ਹਾਂ, ਜੈ ਰੰਧਾਵਾ ਭਾਜੀ। ਹੂੰ ਹੂੰ ਹੂੰ
ਪਰ ਅਸਲ ਨੂੰ ਇਹ ਵੀ ਕਿ ਕਮੇਡੀ ਵੀ ਹੋਣਾ ਜ਼ਰੂਰੀ ਹੈ, ਪਰ ਉਹਨਾਂ ਨੂੰ ਉਹ ਯੂਜ਼ ਕਰ ਰਹੇ ਨੇ ਆਪਦੀ ਜਗ੍ਹਾ ਤੇ, ਕਮੇਡੀ ਆਪਦੀ ਜਗ੍ਹਾ ਤੇ ਚੱਲਦੀ ਹੈ, ਐਕਸ਼ਨ।
ਹਾਂ ਹੂੰ ਹਾਂ, ਕਿਤੇ ਨਾ ਕਿਤੇ ਸਾਰੀਆਂ ਫੀਲਿੰਗਸ ਜ਼ਰੂਰੀ ਹੁੰਦੀਆਂ ਨੇ।
ਹਾਂ, ਪਰ ਕਿਸ ਟਾਈਮ ਪੰਜਾਬੀ ਇੰਡਸਟਰੀ ਕੋਲ ਕੀ ਸੀਗਾ? ਸਿਰਫ ਕਮੇਡੀ ਐਕਟਰ।
ਸਿਰਫ ਕਮੇਡੀ।
ਗਿੱਪੀ ਭਾਈ ਦੀ ਜਿੰਨੀਆਂ ਫਿਲਮਾਂ ਸੀ ਲਗਭਗ ਜ਼ਿਆਦਾ ਕਮੇਡੀ ਸੀ,
ਹੂੰ
ਪਹਿਲਾਂ ਚੱਲਦੇ ਗੁਰਤੇਜ ਚਿੱਤਰਕਾਰ ਭਾਜੀ ਸੀ।
ਹਾਂ, ਫੈਮਿਲੀ ਚਾਰ ਸੌ ਵੀਹ।
ਉਹੀ ਚੱਕਰ ਹਾਂ, ਉਹਨਾਂ ਦੇ ਉਹੀ ਸਿਸਟਮ ਸੀਗਾ, ਤਾਂ ਕਰਕੇ ਕਹਿੰਦੇ ਆ ਕਿ ਆਹੀ ਕਰੇਜ਼ ਰਹਿ ਗਿਆ ਹੁਣ ਆਪਦੇ ਆਪ ਨੂੰ।
ਹਾਂ।
ਹਰ ਕਹਿੰਦਾ ਨਾ ਕਿ ਰੋਜ਼ ਸਬਜ਼ੀ ਵੀ ਚੇਂਜ ਹੁੰਦੀ ਤੇ ਉਸ ਹਿਸਾਬ ਨਾਲ ਬੰਦਾ ਕਹਿੰਦਾ ਨਾ ਕਿ ਆਪਦੇ ਸ਼ੌਂਕ ਵੀ ਚੇਂਜ ਹੁੰਦੇ ਨੇ, ਉਹ ਸਿਸਟਮ ਹੈ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਹੂੰ ਹੂੰ ਤੁਸੀਂ ਭਾਜੀ ਟਿਕੇ ਹੋਏ ਹੋ ਹਾਂ ਇਹ ਲਾਈਨ ਵਿੱਚ ਤੇ।
ਲਾਈਨ 'ਚ ਭਾਜੀ ਬਸ ਇੱਦਾਂ ਹੀ, ਜੇ ਚੱਲੀ ਜਾਂਦਾ ਤਾਂ ਤਾਂ ਠੀਕ ਹੈ, ਜੇ ਸਾਨੂੰ ਵੀ ਇੱਦਾਂ ਲੱਗਿਆ ਹਵਾ 'ਚ, ਕਹਿੰਦਾ ਨਾ ਕਿ ਹਵਾ ਦਾ ਝੋਂਕਾ ਆਇਆ ਇੱਧਰ ਉੱਧਰ ਦਾ, ਤਾਂ ਫਿਰ ਤੁਹਾਨੂੰ ਪਤਾ ਹੀ ਫਿਰ ਨਿਕ ਸਾਰੇ ਨਿਕਲ ਜਾਂਦੇ ਨੇ, ਕੀ ਪਤਾ ਲੱਗਦਾ।
ਨਹੀਂ ਹਾਂ, ਨਹੀਂ ਤੁਸੀਂ ਮਤਲਬ ਕੁਛ ਤੇ ਮਕਸਦ ਲੈ ਕੇ ਚੱਲੇ ਹੋਵੋਗੇ ਵੀ ਇਹ ਲਾਈਨ 'ਚ ਕਿੱਥੇ ਤੱਕ ਪਹੁੰਚਣਾ ਤੁਸੀਂ ਅੱਗੇ।
ਨਹੀਂ ਭਾਜੀ, ਆਪਾਂ ਜੀ ਗਰਾਊਂਡ ਲੈਵਲ ਤੋਂ ਸਟਾਰਟ ਕਰਿਆ ਸੀਗਾ ਜਿੱਦਾਂ ਵੀ ਹੈ ਨਾ, ਆਪਾਂ ਹੌਲੀ ਹੌਲੀ ਆਪਦਾ ਸਰਕਲ ਲੈ ਕੇ ਆਏ, ਜਿੱਦਾਂ ਜੂਨੀਅਰਸ ਕਹਿ ਦਿੰਦੇ ਆਪਾਂ ਹੈ ਨਾ, ਜੂਨੀਅਰ ਆਰਟਿਸਟ ਬਹੁਤ ਬਾਕਮਾਲ ਐਕਟਰ ਹੁੰਦੇ ਨੇ, ਉਹਨਾਂ 'ਚੋਂ ਵੀ ਬਹੁਤ ਤਕੜੇ ਐਕਟਰ ਨਿਕਲਦੇ ਨੇ, ਉਹਨਾਂ 'ਚੋਂ ਆਪਾਂ ਨਿਕਲੇ ਹਾਂ, ਧੀਰੇ ਧੀਰੇ ਆਪਦੀ ਸਕਸੈਸ ਨੂੰ ਅੱਗੇ ਅੱਗੇ ਲੈ ਕੇ ਆਏ, ਬਹੁਤ ਕੁਝ ਲੈਣਾ ਦੇਖੀਆਂ, ਕਿਉਂਕਿ ਇਹ ਲਾਈਨ 'ਚ ਵੀ ਬਹੁਤ ਲਾਈਨਾਂ ਆਉਂਦੀਆਂ ਨੇ, ਜ਼ਰੂਰੀ ਨਹੀਂ ਨਾ ਬੰਦਾ ਹਰ ਬੰਦਾ ਐਕਟਰ ਹੀ ਬਣਦਾ।
ਹੂੰ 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 ਓਕੇ ਓਕੇ। ਥੋੜ੍ਹਾ ਡੀਪਲੀ ਦੱਸ ਸਕਦੇ ਹੋ ਮਤਲਬ ਕੀ ਕੀ?
ਹਾਂ ਜ਼ਰੂਰ ਜ਼ਰੂਰ, ਕਿਉਂਕਿ ਜ਼ਰੂਰੀ ਨਹੀਂ ਬੰਦਾ ਹਰ ਬੰਦਾ ਐਕਟਰ ਨਿਕਲਦਾ।
ਹੂੰ
ਜਿੱਦਾਂ ਦੇਖੋ ਕਿ ਕਈ ਮੇਕਅਪ ਆਰਟਿਸਟ ਨਿਕਲਦੇ ਨੇ, ਠੀਕ ਹੈ, ਕਈ ਡਾਇਰੈਕਟਰ ਨਿਕਲਦੇ ਨੇ, ਕਈ ਪ੍ਰੋਡਿਊਸਰ ਨਿਕਲਦੇ ਨੇ, ਕਈ ਪ੍ਰੋਡਕਸ਼ਨ ਲਾਈਨ ਨਿਕਲਦੀਆਂ ਨੇ, ਕਈ ਐਕਟਰ ਐਕਟਰ ਨਿਕਲਦਾ ਮੇਨ ਲੀਡ, ਕਈ ਵਿਲਨ ਕਰੈਕਟਰ ਨਿਕਲਦੇ ਨੇ, ਕੋਈ ਸਪੋਰਟਿੰਗ ਐਕਟਰ ਨਿਕਲਦੇ ਨੇ, ਕੁੜੀਆਂ ਮਾਡਲਸ ਵਗੈਰਾ ਨਿਕਲਦੀਆਂ ਨੇ ਹੈ ਨਾ, ਮੇਕਅਪ ਆਪਣੇ ਕਾਸਟਿੰਗਸ ਹੋ ਗਏ, ਕਾਸਟਿੰਗ ਹੋ ਗਏ, then ਉਹਦੇ ਬਾਅਦ ਕੋਸਟਿਊਮ ਹੋ ਗਿਆ।
ਮੇਕਅਪ ਆਰਟਿਸਟ। ਹੂੰ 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 ਬਿਲਕੁਲ। ਕਾਸਟਿੰਗ। ਹਾਂ।
ਕਿਉਂਕਿ ਜਿਹੜੇ ਬੰਦੇ ਨੂੰ ਆਪਣੇ ਵਰਗੇ ਨੂੰ ਇੱਥੋਂ ਕੱਪੜਾ ਦੇਖਿਆ ਵਾ ਪਾਇਆ, ਯਾਰ ਠੀਕ ਹੈ, ਆਪਾਂ ਨੋਰਮਲ ਕੱਪੜਾ ਪਾਇਆ, ਜਦੋਂ ਆਪਾਂ ਜਾ ਕੇ ਸਿੰਗਰਸ ਵਗੈਰਾ ਦੇ ਕੱਪੜਾ ਦੇਖਦੇ ਨੇ, ਯਾਰ ਕੱਪੜਾ ਇਹ ਵੀ ਤਾਂ ਕੱਪੜਾ ਨਾ, ਕਿਉਂ ਫੱਬ ਰਿਹਾ?
ਹੂੰ ਹੂੰ
ਕਿਉਂਕਿ ਉੱਥੇ ਜਾ ਕੇ ਬੰਦੇ ਦੀ ਮਾਈਂਡ ਸੈਟਅਪ ਹੁੰਦਾ ਕਿ ਯਾਰ ਆਪਾਂ ਇਹੀ ਕੰਮ ਵੀ ਤਾਂ ਕਰ ਸਕਦੇ। ਇਸ ਕਰਕੇ ਬੰਦੇ ਦੀ ਅਲੱਗ-ਅਲੱਗ ਲਾਈਨਾਂ ਨਿਕਲਦੀਆਂ ਨੇ, ਹਰ ਬੰਦੇ ਨੂੰ ਅਲੱਗ-ਅਲੱਗ ਲਾਈਨ ਚੂਜ਼ ਕਰਨੀ ਪੈਂਦੀ।
ਹੂੰ ਹੂੰ
ਉਸ ਹਿਸਾਬ ਨਾਲ ਸਾਡਾ ਸੀਗਾ, ਅਸੀਂ ਨਿਕਲੇ ਹਾਂ ਘਰੋਂ ਨਿਕਲੇ, ਕੱਪੜੇ ਦਾ ਕੰਮ ਕਰਦੇ ਰਹੇ ਸੀਗੇ, ਉਹ ਨੌਲੇਜ ਸੀਗੀ, ਪਰ ਨਹੀਂ, ਕਿਉਂਕਿ ਉਧਰ ਸੀਗੀ, ਜਾਣਾ ਹੁੰਦਾ ਤਾਂ ਉੱਧਰ ਹੀ ਚਲੇ ਜਾਂਦੇ।
ਹੂੰ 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 ਹੂੰ
ਉਹ ਬਾਕੀ ਹੋਰ ਵੀ ਕਈ ਲਾਈਨਾਂ ਨਿਕਲੀ। ਫਿਰ ਆਪਦੇ ਆਪ ਨੂੰ ਦੇਖਿਆ, ਆਪਦੇ ਆਪ ਨੂੰ ਦੇਖਿਆ ਕਿ ਯਾਰ ਦੇਖੀਏ ਆਪਦੇ ਆਪ 'ਚ ਕੀ ਕੁਛ ਚੇਂਜ ਹੁੰਦਾ। ਪਹਿਲਾਂ ਆਪਦੇ ਆਪ ਨੂੰ ਬਦਲਾਵ ਕਰਿਆ, ਆਪਦੇ ਆਪ ਨੂੰ ਰੱਖਿਆ ਕਿ ਹਾਂ ਯਾਰ ਦੇਖੀ ਸਰੀ ਦੋ ਤਿੰਨ ਮਹੀਨੇ ਕੀ ਰਿਜ਼ਲਟ ਨਿਕਲਦਾ, ਕਿਉਂਕਿ ਇੱਕ ਬੰਦਾ ਐਕਟਰ ਦੀ ਲਾਈਨ ਤੋਂ, ਐਕਟਰ ਸ਼ਕਲ ਤਾਂ ਪਹਿਲਾਂ ਹੀ ਹੁੰਦੀ ਬੰਦੇ ਦੀ, ਜਦੋਂ ਘਰੇ ਰਹਿੰਦਾ ਕਿ ਨੋਰਮਲ ਕਲੀਅਰ ਹੀ ਹੁੰਦਾ ਬੰਦਾ, ਕਿਉਂਕਿ ਦਾੜੀ ਮੁੱਛ ਵਾਲ ਕੋਈ ਬੰਦਾ ਵੱਡੇ ਰੱਖਦਾ ਨਹੀਂ, ਨੋਰਮਲੀ ਰੱਖਦਾ ਉਹਦਾ, ਕਿਉਂਕਿ ਤੁਹਾਨੂੰ ਪਤਾ ਫੈਮਿਲੀ 'ਚ ਉਹ ਚੀਜ਼ਾਂ ਅਲਾਓ ਜਲਦੀ ਨਹੀਂ ਕਰਦਾ।
ਹੂੰ ਹੂੰ ਓਕੇ। ਹੂੰ ਹੂੰ ਬਿਲਕੁਲ। ਹੂੰ ਹਾਂਜੀ ਹਾਂਜੀ।
ਅਤੇ ਉਹ ਚੀਜ਼ਾਂ ਨਿਕਲਿਆ, ਫਿਰ ਆਪਦੇ ਆਪ ਨੂੰ ਰੱਖਿਆ ਕਿ ਹਾਂ ਯਾਰ ਦੇਖੀਏ ਦੋ ਤਿੰਨ ਮਹੀਨੇ ਆਪਦੇ ਆਪ ਨੂੰ ਘਰੇ ਰੂਮ 'ਚ ਦੇਖਿਆ, ਆਪਦੇ ਆਪ ਜਦੋਂ ਦਾੜੀ ਦੂੜੀ ਵਾਲ ਵੂਲ ਜੇ ਚੇਂਜ ਹੋਏ ਦੇਖਿਆ, ਫਿਰ ਦੇਖਿਆ ਯਾਰ ਇਹ ਕਰੈਕਟਰ ਨੈਗੇਟਿਵ ਨਿਕਲਦਾ, ਕਿਉਂਕਿ ਫੇਸ ਲੁੱਕ ਹੀ ਉੱਦਾਂ ਦੀ ਆ ਗਈ ਸੀ।
ਹੂੰ ਹੂੰ
ਜਦੋਂ ਕਰੈਕਟਰ ਨੈਗੇਟਿਵ ਨਿਕਲਿਆ ਮੇਰਾ, ਫਿਰ ਆਪਦੇ ਆਪ ਨੂੰ ਮੈਂ ਥੋੜ੍ਹਾ ਚੇਂਜ ਕੀਤਾ, ਆਪਦੇ ਆਪ 'ਤੇ ਮਤਲਬ ਕੰਮ ਕਰਿਆ, ਆਪਦੀ ਬੋਡੀ 'ਤੇ, ਦਾੜੀ ਵਗੈਰਾ 'ਤੇ, ਹੇਅਰ ਵਗੈਰਾ 'ਤੇ।
ਹੂੰ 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 ਹੂੰ
ਮੈਂ ਕਿਹਾ ਦੇਖੀ ਕੀ ਨਿਕਲਦਾ। ਫਿਰ ਆਪਦੀ ਐਕਟਿੰਗ ਇੰਪਰੂਵ ਕਰੀ, ਕਿਉਂਕਿ ਇੱਕ ਐਕਟਰ ਦੀ ਐਕਟਿੰਗ, ਜਿਹੜੇ ਮੇਨਲੀ ਐਕਟਰ ਹੁੰਦਾ, ਇੱਕ ਵਿਲਨ ਦੀ ਐਕਟਿੰਗ 'ਚ ਬਹੁਤ ਫਰਕ ਹੋ ਜਾਂਦਾ।
ਹੂੰ ਬਹੁਤ ਫਰਕ ਹੁੰਦਾ। ਹੂੰ ਤੁਸੀਂ ਐਕਸ਼ਨ ਸੀਨ ਵੀ ਮਤਲਬ ਕਰਦੇ ਹੋ ਕਾਫੀ ਹਨਾ?
ਹਾਂ, ਐਕਸ਼ਨ ਸੀਨਸ ਵਗੈਰਾ ਮੈਂ ਸਿੱਖ ਰਿਹਾ, ਆਪਦੇ ਐਕਸ਼ਨ ਵਗੈਰਾ ਸਿੱਖ ਰਿਹਾ, ਕਿਉਂਕਿ ਮੈਨੂੰ ਹੁੰਦਾ ਜਦੋਂ ਇੱਕ ਐਕਟਰ ਨਿਕਲੇ ਨਾ ਇੰਡਸਟਰੀ 'ਚੋਂ, ਮੈਂ ਇਹੀ ਚਾਹੁੰਦਾ ਜਦੋਂ ਮੈਂ ਇੰਡਸਟਰੀ 'ਚੋਂ ਨਿਕਲਾਂ ਨਾ, ਮੈਂ ਪਰਫੈਕਟ ਐਕਟਰ ਹੋ ਕੇ ਨਿਕਲਾਂ, ਕਿਉਂਕਿ ਅੱਜ ਦੇ ਟਾਈਮ ਪਰਫੈਕਟ ਕੋਈ ਵੀ ਨਹੀਂ ਹੁੰਦਾ।
ਓਕੇ। ਹੂੰ ਪਰਫੈਕਟ ਕੋਈ ਨਹੀਂ ਹੁੰਦਾ।
ਤੁਹਾਨੂੰ ਪਤਾ ਜਦੋਂ ਸਾਰੀ ਉਮਰ ਕਰ ਲਓ ਪਰਫੈਕਟ ਕੋਈ ਵੀ ਨਹੀਂ ਹੁੰਦਾ, ਪਰ ਜਿੰਨਾ ਮੈਂ ਕਰ ਸਕਦਾ ਉਨਾ ਆਪਦਾ ਕਰਾਂ, ਕਿਉਂਕਿ ਮੈਂ ਇਹੀ ਮੇਰੀ ਸੋਚ ਹੈ ਕਿ ਮੈਂ ਡਾਇਰੈਕਟਰ ਦਾ ਪੈਸਾ ਨਾ ਲਵਾਵਾਂ, ਉਹਨੂੰ ਬਲਕਿ ਪੈਸਾ ਬਣਾ ਕੇ ਦੇਵਾਂ।
ਹੂੰ ਹੂੰ ਹੂੰ
ਕਿਉਂਕਿ ਮੇਰੀ ਥਾਂ 'ਤੇ ਮੈਂ ਸੋਚਦਾ ਕਿ ਮੇਰੇ ਥਾਂ 'ਤੇ ਐਕਸ਼ਨ ਵਾਲਾ ਕੋਈ ਨਹੀਂ, ਮੈਂ ਮੈਂ ਆਪਦਾ ਐਕਸ਼ਨ ਖੁਦ ਕਰਾਂ, ਮੇਰੀ ਥਾਂ 'ਤੇ ਮੇਰੇ ਕੋਲ ਡਿਊਪ ਨਾ ਆਵੇ ਕਿ ਸਰ ਦਾ ਐਕਸ਼ਨ ਮੈਂ ਕਰੂੰਗਾ ਜੀ ਮੈਂ, ਕਿਉਂਕਿ ਡਾਇਰੈਕਟਰ ਦਾ ਮੈਂ ਪੈਸਾ ਬਚਾਊਂਗਾ, ਕਿਉਂਕਿ ਮੈਂ ਡਾਇਰੈਕਟਰ ਦਾ ਪੈਸਾ ਬਚਾਊਂਗਾ ਤਾਂ ਉਹ ਮੈਨੂੰ ਹਾਇਰ ਕਰੂਗਾ।
ਓਕੇ। ਹੂੰ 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 ਨਹੀਂ, ਇਹ ਬਹੁਤ ਸੋਹਣੀ ਸੋਚ ਹੈ ਭਾਜੀ। ਮੈਂ ਆਲਮੋਸਟ ਵੇਖਦਾ ਰਹਿੰਦਾ ਵਾਂ, ਸਾਰਿਆਂ ਦੇ ਡਿਊਬ ਕਰਦੇ ਆ ਹਨਾ, ਡੁਪਲੀਕੇਟ ਆਪਣਾ ਉਹਦਾ ਐਕਸ਼ਨ ਸੀਨ ਕਰਦੇ ਜਾਂ ਕੋਈ ਵੀ ਸੀਨ ਹੁੰਦੇ ਆ, ਬਸ ਉਹ ਉਦੋਂ ਆਉਂਦੇ ਜਦੋਂ ਬਸ ਮੇਨ ਐਕਟ ਕਰਨਾ ਹੁੰਦਾ।
ਬਿਲਕੁਲ, ਹਾਂਜੀ।
ਉਹ ਬੜੀ ਜੇ ਉੱਦਾਂ ਕੈਮਰੇ ਤੇ ਵੇਖੋਗੇ, ਟੀਵੀ ਤੇ ਵੇਖੋਗੇ ਨਾ, ਸਹੀ ਲੱਗਦਾ। ਰੀਅਲ ਲਾਈਫ ਵਿੱਚ ਬੜਾ ਫੇਕ ਜਿਹਾ ਲੱਗਦਾ ਜੀ ਹਨਾ।
ਇਸੇ ਲਈ ਮੈਂ ਚਾਹੁੰਦਾ ਕਿ ਜਦੋਂ ਮੈਂ ਕਰਾਂ ਨਾ, ਕਿਉਂਕਿ ਮੈਂ ਜਦੋਂ ਮੇਰਾ ਆਪਦਾ ਟਵੰਟੀ ਫੋਰ ਜੇ ਮੈਨੂੰ ਟਾਈਮ ਮਿਲਿਆ ਨਾ, ਮੈਂ ਟਵੰਟੀ ਫੋਰ ਉਹਨਾਂ ਲਈ ਦੇਵਾਂ, ਕਿਉਂਕਿ ਮੈਂ ਜਦੋਂ ਪੈਸਾ ਲੈਣਾ ਮੈਂ ਟਵੰਟੀ ਫੋਰ ਆਪਦਾ ਪੈਸਾ ਲੈਣਾ ਅਤੇ ਮੈਂ ਉਹਨਾਂ ਲਈ ਉੱਥੇ ਹੀ ਹੋਵਾਂ।
ਹੂੰ ਹੂੰ
ਮੈਨੂੰ ਮੈਨੂੰ ਪੈਸਾ ਦੇ ਰਹੇ ਨੇ, ਮੈਂ ਆਪ ਦੀ ਬੋਡੀ ਆਪਦੀ ਉੱਥੇ ਹੋਊਗੀ, ਮੈਂ ਆਪਦਾ ਸਾਰਾ ਟਵੰਟੀ ਫੋਰ ਆਵਰ ਉੱਥੇ ਦੇਊਂਗਾ। ਸਰ ਮੈਂ ਹੈਗਾ, ਮੈਨੂੰ ਤੁਸੀਂ ਪੈਸਾ ਦੇ ਰਹੇ ਹੋ ਅਤੇ ਮੇਰਾ ਕੰਮ ਹੈ ਅਤੇ ਮੈਨੂੰ ਕਰਾਓ, ਮੇਰਾ ਕੋਈ ਡਿਊਪ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਹਾਂ, ਉਹਨਾਂ ਦਾ ਅੱਛਾ ਕੰਮ ਹੈ, ਉਹਨਾਂ ਉਹਨਾਂ ਦਾ ਵੀ ਘਰ ਵਿਚਾਰਿਆਂ ਦਾ ਚੱਲਣਾ ਚਾਹੀਦਾ, ਡਿਊਪ ਉਹਨਾਂ ਦਾ ਵੀ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਹਾਂ, ਨੋ ਡਾਊਟ ਜਿੱਦਾਂ ਕਈ ਐਕਸ਼ਨ ਹੁੰਦੇ ਨੇ ਇੱਦਾਂ ਦੇ ਵੀ ਜਿਹੜਾ ਬੰਦਾ ਨਹੀਂ ਐਕਟਰ ਨੂੰ ਕਰਾ ਸਕਦਾ, ਕਿਉਂਕਿ ਉਹਨਾਂ ਨੂੰ ਅਗਲੀ ਫਿਲਮ ਵੀ ਕਰਨੀ, ਉਹਨੇ ਹੋਰ ਸੀਨਸ ਵੀ ਕਰਨੇ ਨੇ, ਉਹਨਾਂ ਨੇ ਕਿਹੜਾ ਇੱਕ ਇੱਕ ਐਕਟਰ ਨੂੰ ਚੱਲ ਇੱਕ ਐਕਟਰ ਨੂੰ ਕਰਾ ਕੇ ਅੱਗ 'ਚ ਸੁੱਟ ਕੇ ਮਾਰ ਦੇਣਾ, ਉਹ ਕੰਮ ਤਾਂ ਨਹੀਂ ਕਰਨਾ ਨਾ, ਕਿਉਂਕਿ ਉਹਨਾਂ ਨੇ ਨੈਕਸਟ ਵੀ ਤਾਂ ਕੰਮ ਕਰਨਾ।
ਹਾਂ, ਜਿਹੜੇ ਆਪ ਨਹੀਂ ਕਰ ਸਕਦੇ। ਹੂੰ ਹੂੰ ਹਾਂ, ਕੋਈ ਸੱਟ ਫੇਟ ਲੱਗ ਜੇ। ਹੂੰ ਹੂੰ
ਇਸ ਲਈ ਨਹੀਂ, ਉਹਨਾਂ ਦਾ ਵੀ ਘਰ ਚੱਲਣਾ ਚਾਹੀਦਾ ਆਪਦਾ, ਕਿਉਂਕਿ ਉਹ ਵੀ ਰੀਅਲ ਹੀਰੋ ਉਹੀ ਹੁੰਦੇ ਨੇ।
ਹੂੰ
ਤੁਹਾਨੂੰ ਮੈਂ ਰੀਅਲਟੀ 'ਚ ਗੱਲ ਦੱਸਾਂ,
ਜਿਹੜਾ ਡਿਊਪ ਹੁੰਦਾ ਨਾ ਜੀ, ਰੀਅਲ ਹੀਰੋ ਹੋ ਗਈ ਆ।
ਹਾਂ, ਰੀਅਲ ਹੋ ਰਹੇ। ਹੂੰ
ਜਦੋਂ ਮੈਂ ਤੁਹਾਨੂੰ ਰੀਅਲਟੀ ਦੱਸਾਂ, ਐਕਸ਼ਨ ਵਾਲੇ ਮੈਂ ਕਹਿ ਦੇਣਾ ਐਕਸ਼ਨ, ਪਰ ਬਈ ਰੀਅਲ ਜੇ ਇੱਕ ਐਕਸ਼ਨ ਐਕਟਰ ਬਣਾਉਣ ਵਾਸਤੇ ਨਾ, ਐਕਸ਼ਨ ਵਾਲੇ ਦਾ ਹੀ ਸਭ ਤੋਂ ਵੱਡਾ ਨਾਈਨਟੀ ਫਾਈਵ ਪਰਸੈਂਟ ਐਕਸ਼ਨ ਵਾਲੇ ਦਾ ਹੀ ਹੱਥ ਹੁੰਦਾ, ਪੰਜ ਪਰਸੈਂਟ ਸਿਰਫ ਐਕਟਰ ਹੁੰਦਾ, ਬਾਕੀ ਨਾਈਨਟੀ ਪਰਸੈਂਟ ਫਾਈਵ ਪਰਸੈਂਟ ਐਕਸ਼ਨ ਵਾਲੇ ਦਾ, ਕਿਉਂਕਿ ਜਿੰਨੇ ਵੀ ਐਕਸ਼ਨ ਕੀਤੇ ਜਾਂਦੇ ਤੁਸੀਂ ਆਪੇ ਸੋਚ ਲਓ ਵੀ ਐਕਸ਼ਨ ਵਾਲਿਆਂ ਨੂੰ ਲੈ ਕੇ ਕੀਤੇ ਜਾਂਦੇ ਨੇ, ਇਕੱਲਾ ਐਕਟਰ ਐਕਸ਼ਨ ਨਹੀਂ ਕਰ ਸਕਦਾ।
ਹੂੰ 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 ਹੂੰ
ਭਾਜੀ, ਅਕਾਲ ਮੂਵੀ ਦੇ ਵਿੱਚ ਮੈਂ ਤੁਹਾਨੂੰ ਰਿਐਲਿਟੀ ਗੱਲ ਦੱਸਦਾ, ਅਕਾਲ ਮੂਵੀ ਦੇ ਵਿੱਚ ਐਸੇ ਐਸੇ ਐਕਸ਼ਨ ਸੀ ਜਿਹੜੇ ਵੀ ਬਾਕਮਾਲ ਐਕਸ਼ਨ ਸੀ, ਬਹੁਤ ਖਤਰਨਾਕ ਐਕਸ਼ਨ ਸੀਗੇ ਜਿਹੜੇ ਗਿੱਪੀ ਭਾਜੀ ਦੇ ਡਿਊਪ ਨੇ ਕੀਤੇ, ਪਰ ਉਹਨਾਂ ਨੂੰ ਕ੍ਰੈਡਿਟ ਕੋਈ ਨਹੀਂ ਮਿਲ ਰਿਹਾ।
ਓਕੇ। ਹੂੰ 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 ਓਕੇ। ਹਾਂ, ਉਹ ਪਤਾ ਨਹੀਂ ਹੋਣਾ ਕਿਸੇ ਨੇ ਕਰ- ਕਿੰਨੇ ਕੀਤੇ ਹਨਾ।
ਹਾਂਜੀ,
ਬਿਲਕੁਲ ਬਿਲਕੁਲ।
ਹੂੰ।
ਬਹੁਤ ਉਹਨਾਂ ਨੇ ਖਤਰਨਾਕ ਐਕਸ਼ਨ ਕੀਤਾ।
Okay okay.
ਅਸੀਂ ਰੀਅਲ ਅਸੀਂ ਕੋਲ ਸੀਗੇ, ਅਸੀਂ ਸਭ ਕੁਝ ਦੇਖਿਆ, ਇੰਨਾ ਖਤਰਨਾਕ ਐਕਸ਼ਨ ਕੀਤਾ। ਬੰਬੇ ਤੋਂ ਆਏ ਸੀਗੇ ਭਾਜੀ।
ਹੂੰ ਹੂੰ ਹੂੰ। ਕਦੀ ਸੱਟ ਸੱਟ ਪੇਟ ਲੱਗੀ ਕਦੀ ਐਕਸ਼ਨ ਕਰਦੇ ਕਰਦੇ?
ਕੀ ਨਾਮ?
ਸੱਟ ਫੇਟ, ਹਾਂ ਸੱਟ ਫੇਟ ਲੱਗਦੀ ਰਹਿੰਦੀ, ਕਿਉਂਕਿ ਐਕਸ਼ਨ ਤੁਸੀਂ ਹਿਸਾਬ ਲਾ ਲਓ ਕਿ ਭੁੱਖ ਨਾਲੋਂ ਨਾ
ਬਹੁਤ ਜੀ।
ਹੂੰ
ਸੱਟ, ਦੂਜੀ ਸੱਟ ਵੱਜੀ ਬੰਦਾ ਬਰਦਾਸ਼ਤ ਕਰ ਜਾਂਦਾ, ਪਰ ਭੁੱਖ ਵਾਲੀ ਬਰਦਾਸ਼ਤ ਨਹੀਂ ਕਰ ਸਕਦਾ। ਜਿਹੜੀ ਰਿਐਲਿਟੀ ਚੀਜ਼ ਹੈ, ਬੰਦਾ ਕਹਿੰਦਾ ਨਾ ਭੁੱਖ ਬਰਦਾਸ਼ਤ ਨਹੀਂ ਹੁੰਦੀ ਆਪਣੇ ਕੋਲੋਂ, ਦੂਜੀ ਸੱਟ ਬੰਦਾ ਬਰਦਾਸ਼ਤ ਕਰ ਜਾਂਦਾ,
ਹੂੰ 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 ਹੂੰ। ਭਾਈ ਨੇ ਬਹੁਤ ਸੋਹਣੀ ਗੱਲ ਕਹੀ ਵੀ ਇੱਕ ਭੁੱਖ ਕਰਕੇ ਬੰਦੇ ਨੂੰ ਸਭ ਕੁਝ ਕਰਨਾ ਹੀ ਪੈਂਦਾ। ਹੂੰ
ਦੂਜੀ ਸੱਟ ਬੰਦਾ ਬਰਦਾਸ਼ਤ ਕਰਦਾ। ਪਤਾ ਕਿ ਅੱਜ ਇਹ ਸੱਟ ਬਰਦਾਸ਼ਤ ਕਰ ਗਿਆ ਨਾ, ਕੱਲ੍ਹ ਨੂੰ ਖਾਣ ਜੋਗਾ ਮੇਰੇ ਕੋਲ ਸਭ ਕੁਝ ਹੋਊਗਾ। ਤੇ ਉਹੀ ਚੀਜ਼ਾਂ ਕਰਕੇ ਜੋ ਕੁਛ ਹੋਣ ਦਾ ਚੱਲਣ ਦਿਓ, ਬਸ ਆਪਦੇ ਹੁਣ ਦਬਣ ਦਬਣ ਨਾ ਦਿਓ, ਆਪਦੇ ਆਪ ਨੂੰ ਓਕੇ ਰੱਖੋ, ਆਪਦੇ ਆਪਦੇ ਸਰੀਰ ਵੱਲ ਧਿਆਨ ਦਿਓ, ਆਪਦੇ ਆਪ ਨੂੰ ਘੈਂਟ ਬਣਾ ਕੇ ਰੱਖੋ ਕਿ ਕੱਲ੍ਹ ਨੂੰ ਜਿੱਥੇ ਖੜ੍ਹ ਗਏ ਨਾ ਖੜ੍ਹ ਗਏ, ਟੈਨਸ਼ਨ ਨਹੀਂ ਲੈਣੀ, ਕੁਛ ਮਰਜ਼ੀ ਕੰਮ ਹੋਵੇ ਠੋਕ ਦਿਓ।
ਹੂੰ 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 ਹੂੰ
ਆਪਣਾ ਇਹੀ ਮੋਟਿਵ ਹੈ ਹਰ ਬੰਦੇ ਨੂੰ ਕਿ ਆਓ ਤੇ ਆਪਦਾ ਪ੍ਰਪੇਅਰ ਹੋ ਕੇ ਪੂਰੀ ਤਰ੍ਹਾਂ ਉਦੋਂ ਆਓ ਇੰਡਸਟਰੀ 'ਚ, ਕਿਉਂਕਿ ਐਵੇਂ ਫਾਇਦਾ ਨਹੀਂ, ਕਿਉਂਕਿ ਇੰਡਸਟਰੀ 'ਚ ਟਾਈਮ ਨਾ ਖਰਾਬ ਕਰੋ।
ਹੂੰ। Okay okay.
ਕਿਉਂਕਿ ਕਈ ਮੁੰਡੇ ਆਉਂਦੇ ਨੇ, ਕੁੜੀਆਂ ਮੁੰਡੇ ਆਪਦੇ ਸੁਪਨੇ ਲੈ ਕੇ ਆਉਂਦੇ ਨੇ, ਕਈ ਨਹੀਂ ਲੈ ਕੇ ਆਉਂਦੇ, ਕਈ ਇੱਥੇ ਆ ਕੇ ਕਹਿੰਦੇ ਚਲੋ ਯਾਰ ਪੰਜ ਸੱਤ ਸੌ ਅੱਠ ਸੌ ਰੁਪਏ ਮਿਲੂਗਾ, ਚਲੋ ਚੱਲਦੇ ਹਾਂ,
ਹੂੰ
ਟਾਈਮ ਪਾਸ
ਹੂੰ ਹੂੰ
ਭੀੜ ਭੜੱਕੇ ਚਲੇ ਜਾਂਦੇ।
ਕਰਦੇ ਨੇ ਇੱਥੇ ਆ ਕੇ।
ਟਾਈਮ ਇੰਡਸਟਰੀ ਯਾਰ, ਮੈਂ ਹਰ ਬੰਦੇ ਨੂੰ ਕਹਿੰਦਾ ਟਾਈਮ ਪਾਸ ਨਹੀਂ ਇੰਡਸਟਰੀ। ਸਾਨੂੰ ਕੋਈ ਅੱਜ ਬੰਦਾ ਕਹਿ ਦਿੰਦਾ ਇੰਡਸਟਰੀ ਅਸੀਂ ਤਾਂ ਯਾਰ ਘੁੰਮ ਫਿਰ ਕੇ ਚਲਾ ਜਾਣਾ, ਰੋਟੀ ਖਾ ਕੇ ਤਿੰਨ ਟਾਈਮ ਦੀ ਚਲਾ ਜਾਣਾ। ਸਾਨੂੰ ਰੋਟੀ ਵੀ ਨਾ ਤਿੰਨ ਟਾਈਮ ਦੀ ਐਡੀ ਔਖੀ ਟੱਪਦੀ ਨਾ ਕਿ ਯਾਰ ਇਹ ਰੋਟੀ ਜਿਹੜੀ ਖਾ ਰਹੇ ਆ ਨਾ, ਇਹ ਰੋਟੀ ਨਹੀਂ ਖਾਣੀ ਅਸੀਂ, ਹੋਰ ਇਹਦੇ ਨਾਲੋਂ ਚੰਗੀ ਰੋਟੀ ਖਾਣੀ ਹੈ।
ਹੂੰ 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 ਹੂੰ
ਸਾਨੂੰ ਉਹ ਟਾਈਮ ਤਿੰਨ ਟਾਈਮ ਦੀ ਰੋਟੀ ਚੰਗੀ ਨਹੀਂ ਲੱਗਦੀ, ਸਾਨੂੰ ਕਹਿੰਦੇ ਇਹ ਰੋਟੀ ਚਾਹੀਦੀ, ਸਾਨੂੰ ਰੋਟੀ ਉਹ ਚਾਹੀਦੀ ਜਿਹੜੇ ਅੱਜ ਉਹ ਵੈਂਟੀਆਂ 'ਚ, ਅੱਜ ਉਹ ਲਗਜ਼ਰੀ ਹੋਟਲ 'ਚ ਬੈਠ ਕੇ ਖਾ ਰਹੇ, ਸਾਨੂੰ ਉਹ ਰੋਟੀ ਚਾਹੀਦੀ। ਕਿਉਂਕਿ ਅਸੀਂ ਅੱਗੇ ਤੱਕ ਦੇਖਣਾ ਸੀ, ਉੱਥੇ ਤੱਕ ਦੀ ਸੋਚ ਨਹੀਂ ਸਾਡੀ।
ਹੂੰ
ਸਾਡੇ ਤਾਂ ਜਿਹੜੇ ਅੱਜ ਕੰਮ ਕਰ ਲਿਆ ਨਾ ਖਤਮ, ਉਹਨੂੰ ਪਿੱਛੇ ਜਾਣ ਦਿਓ, ਹੁਣ ਅਗਲਾ ਕੰਮ ਸੋਚੋ, ਉਹਨੂੰ ਉੱਪਰ ਲੈ ਕੇ ਜਾਣਾ ਆਪਾਂ।
ਹੂੰ ਹੂੰ ਹੂੰ
ਇਹੀ ਸੋਚ ਰੱਖਣੀ ਸਾਡੀ ਹਮੇਸ਼ਾ ਕਿ ਇੱਦਾਂ ਦਾ ਐਕਟਰ ਬਣਨਾ ਨਾ ਕਿ ਜੇ ਆਹ ਰੱਬ ਨੇ ਚਾਹਿਆ ਜੇ ਆਪਦੇ ਹੁਣ ਐਕਟਰ ਬਣ ਗਏ ਨਾ, ਹੋਰ ਐਕਟਰ ਖੜੇ ਕਰਾਂਗੇ, ਹੋਰ ਐਕਟਰ ਖੜੇ।
ਹੂੰ ਹੂੰ। ਓਕੇ।
ਰੱਬ ਨੇ ਜੇ ਸਭ ਨੇ ਚਾਹਿਆ ਨਾ ਤਾਂ ਪ੍ਰੋਡਿਊਸਰ ਬਣਨਾ ਆਪਾਂ, ਐਕਟਰ ਜਦੋਂ ਬਣ ਕੇ ਪ੍ਰੋਡਿਊਸਰ ਬਣ ਕੇ ਜਿਹੜੇ ਮੇਰੇ ਭਰਾ ਨੇ ਜਿਹੜੇ ਨਹੀਂ ਖੜੇ ਹੁੰਦੇ, ਮੇਰੇ ਭਰਾ ਕਈ ਹੈਗੇ ਨੇ ਮੇਰੇ ਸਾਥੀ, ਸਭ ਨੂੰ ਖੜੇ ਕਰਨਾ।
ਹੂੰ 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 ਹੂੰ।
ਇੱਕ ਟੋਕਰਾ ਦਿਓ ਯਾਰ ਬਈ ਹੈਗਾ ਤਾਂ
ਟੋਕਰਾ ਕੀ ਕਰਨਾ ਵੀਰੇ?
ਇਹਨੂੰ ਤਾੜਨਾ ਹੀ ਤੁਹਾਡੇ ਸਟੈਂਡ ਤੇ ਲੱਤਾਂ ਮਾਰੂ ਇਹ ਯਾਰ, ਥੋੜਾ ਨਾ ਬੰਦਾ ਸਾਡਾ ਲੱਤੀ ਆ।
Okay okay.
ਹਾਂ, ਇੱਕ ਉਹਦਾ ਲੱਤਾਂ ਆਈ ਮਾਰੀ ਜਾਂਦਾ, ਆਈ ਮਾਰੀ ਜਾਂਦਾ।
ਬਾਈ ਨੇ ਇਲਤੀ ਮੂਵੀ ਕੀਤੀ ਤੇ ਫਿਰ ਥੋੜਾ ਆਉਗੇ ਹਰਕਤ ਆਉਣਗੇ।
ਆਹ ਕਰਤਾ ਰਹਿ ਜਾਂਦੀ ਥੋੜ੍ਹੀਆਂ ਬਹੁਤ। ਨਹੀਂ ਬਾਈ ਤਾਂ ਪੁਲਿਸ ਵਾਲਾ ਸੀਗਾ
ਹਾਂ,
ਹਾਂਜੀ, ਏਐਸਆਈ ਦਾ ਰੋਲ ਕੀਤਾ ਪੁਲਿਸ ਵਾਲਾ।
ਅੱਛਾ, ਪੁਲਿਸ ਵਾਲਾ।
ਔਰ ਰੋਟੀ ਪਾਣੀ
ਕਾਹਦਾ
ਏਐਸਆਈ ਦਾ ਪੁਲਿਸ 'ਚ।
ਇਹ ਐਸ ਰੋਟੀ ਪਾਣੀ ਖਾ ਲਿਆ ਹੋਣਾ ਉਹਦਾ।
ਤੇ ਪੁਲਿਸ ਕਿੱਥੇ, ਕਿਹੜੇ ਥਾਣੇ ਚ?
ਓਕੇ
ਥਾਣੇ 'ਚ ਨਹੀਂ, ਜੰਗਲ 'ਚ ਕੀਤਾ ਸੀ ਉੱਥੇ ਰੋਲ।
ਜੱਟੋ ਝਗੜਾ ਐਸਆਈ ਬਣਦਾ ਬਾਂਦਰਾਂ ਦਾ ਐਸਆਈ ਸੀ।
ਜਦੋਂ ਜਦੋਂ ਜੰਗਲ ਕੱਟ ਕਰਦੇ ਨਾ, ਰਸਤਾ ਕੱਢਦੇ ਆ, ਉੱਥੇ ਰੋਲ ਕੀਤਾ ਸੀ ਮੰਤਰੀ ਨਾਲ
ਅੱਛਾ
ਮੁੱਖ ਮੰਤਰੀ ਨਾਲ ਲੱਗੇ ਹੋਏ ਜੰਗਲ ਕੱਟਣ ਇਹ।
ਇਲਤੀ ਮੂਵੀ 'ਚ।
ਓਕੇ ਓਕੇ।
ਅੱਛਾ ਅੱਛਾ।
ਹਾਂਜੀ,
ਨਹੀਂ, ਬਹੁਤ ਵਧੀਆ, ਘੈਂਟ ਭਰਾ ਸਾਡਾ ਹੀ। ਪਰ ਇੱਕ ਸਿਫਤ ਆ ਬਾਈ ਦੀ,
ਕੀ ਜੀ?
ਨੱਕ ਬੜਾ ਵੱਡਾ ਬਾਈ ਦਾ।
ਕਰਤੀ ਮਰਾਸੀਆਂ ਦੀ ਗੱਲ ਕਰਤੀ ਨਾ ਫਿਰ।
ਇਹ ਬਾਈ ਦਾ ਵੀ ਸੱਚੀ ਹੁਣ ਨਾ ਅਸੀਂ ਚਾਹ ਪੀ ਜਾਂਦੇ ਸੀ,
ਮੈਂ ਵੇਟ ਕਰ ਹੀ ਰਿਹਾ ਸੀ ਮੇਰੀ ਕਦੋਂ ਇੱਜ਼ਤ ਕਰੂਗਾ ਇਹ ਬਾਈ,
ਅਸੀਂ ਨਾ ਅੰਦਰ ਚਾਹ ਪੀ ਰਹੇ,
ਪਰ ਉਹ ਮਰਾਸੀ ਨਹੀਂ ਟਲਦੇ ਹੁੰਦੇ ਤਾਂ ਕਰਕੇ।
ਸ਼ਾਇਦ ਤੁਸੀਂ ਨਹੀਂ ਨੋਟ ਕੀਤਾ ਵੀ ਅਸੀਂ ਨਾ ਚਾਹ ਪੀ ਰਹੇ, ਕੱਪ ਤੁਹਾਡੇ ਛੋਟੇ ਸੀ ਤੇ ਇੱਕ ਤੁਸੀਂ ਕੱਪ ਭਰ ਲਿਆਂਦੇ, ਉਹ ਉੱਪਰੋਂ ਮੂੰਹ ਖੁੱਲਾ ਸੀ ਤੇ ਕੱਪ ਛੋਟੇ, ਉਹ ਬਾਈ ਨੇ ਜਦੋਂ ਭਰੀ ਹੁਣ ਇੱਥੇ
ਅੱਛਾ ਜੀ। ਓਕੇ। ਹਾਂ ਹਾਂ।
ਨਹੀਂ ਬਾਈ, ਇਹ ਇਹ ਸਕ੍ਰਿਪਟ 'ਚ ਨਹੀਂ ਲਿਖਿਆ ਹੋਇਆ
ਇੱਥੇ ਤਾਂ ਨੱਕ ਆਉਂਦਾ ਇਹਦਾ, ਐਂ ਕਰਨ ਲੱਗਾ ਇੰਨੀ ਚਾਹ ਨੱਕ ਨੂੰ ਲਾ ਗਈ ਭਾਈ। ਇਹ ਲੋਕਾਂ ਦੀ ਜੀਭ ਸੜਦੀ, ਇਹਦਾ ਨੱਕ ਸੜਦਾ ਹਮੇਸ਼ਾ ਹੀ।
ਬਾਈ, ਇਹ ਬਾਈ ਇਹ ਸਕ੍ਰਿਪਟ 'ਚ ਨਹੀਂ ਲਿਖਿਆ ਹੋਇਆ ਇਹ ਭਾਜੀ, ਕੱਟ ਕਰ ਦਿਓ ਕੈਮਰੇ ਤੋਂ।
ਅੱਛਾ।
ਲੋਕਾਂ ਦੀ ਭਾਜੀ ਜੀਭ ਸੜਦੀ, ਇਹਦਾ ਨੱਕ ਸੜਦਾ।
ਨਹੀਂ, ਇਹ ਇਹ ਏਦਾਂ ਚੱਲੂ, ਏਦਾਂ ਚੱਲੂਗਾ ਬਈ ਇਹਦਾ।
ਨਹੀਂ ਨਹੀਂ ਸਹੀ ਹੈ, ਘੈਂਟ ਹੈ,
ਲੋਕਾਂ ਦੀ ਜੀਭ ਸੜਦੀ, ਇਹਦਾ ਨੱਕ ਸੜਦਾ ਚਾਹ ਨਾਲ।
ਬਾਈ ਤੁਹਾਨੂੰ ਸ਼ਕਲ ਵੇਖ ਕੇ ਲੱਗ ਰਿਹਾ ਨਾ ਮਰਾਸੀ ਹੈ, ਮਰਾਸੀਆਂ ਦਾ ਮੁੰਡਾ ਬਾਈ ਸੱਚੀ ਹੈ।
ਕੋਈ ਗੱਲ ਨਹੀਂ ਭਰਾ।
ਚਲੋ ਆਪਾਂ ਜਾਤ ਪਾਤ ਦਾ ਵਿਰੋਧ ਨਹੀਂ ਕਰਦੇ, ਇੱਜ਼ਤ ਕਰਦੇ ਆ ਹਰੇਕ ਬੰਦੇ ਦੀ। ਇਹ ਬਾਈ ਮਰਾਸੀਆਂ ਦਾ ਮੁੰਡਾ ਹੈ।
ਨਹੀਂ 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 ਹੈਗਾ ਇਹ ਤਾਂ ਹੈਗਾ ਯਾਰ।
ਨਹੀਂ ਹੈਗੇ ਆ, ਚੱਲ ਮੰਨ ਲੈਂਦੇ ਆ।
ਹੂੰ
ਤੂੰ ਨੱਕ ਬਾਰੇ ਕੀ ਕਹਿਣਾ ਚਾਹੁੰਦਾ?
ਨੱਕ ਰੱਬ ਦੀ ਦੇਣ ਹੈ ਜੀ, ਹੁਣ ਕੀ ਕਹਿ ਸਕਦੇ ਆ ਜੀ।
ਐ
ਨਹੀਂ ਨਹੀਂ
ਪਾਲਤੂ ਪਾਲਤੂ ਰੱਖਿਆ ਹੈ ਜੀ, ਪਾਲਤੂ ਰੱਖਿਆ ਜੀ,
ਕਾਹਦਾ ਵਧਾਈ ਜਾਂਦਾ ਫਿਰ? ਹੈਂ, ਇਹਦਾ ਸੜ ਜਾਂਦਾ ਹਮੇਸ਼ਾ।
ਨਹੀਂ ਸਰਦਾ ਜੀ।
ਬੇ ਬੇ ਕਮਾਲ ਬੰਦਾ ਯਾਰ, ਮੈਂ ਕਹਿੰਦਾ ਕੂਲ ਬੰਦਾ ਕਹਿੰਦਾ ਜਿਹਨੂੰ ਕੂਲ ਕਹਿੰਦੇ ਆਪਾਂ, ਬੰਦਾ ਕਿ ਕਿਸੇ ਚੀਜ਼ ਦੀ ਫਿਕਰ ਨਹੀਂ, ਫਾਕਾ ਨਹੀਂ, ਕੋਈ ਟੈਨਸ਼ਨ ਨਹੀਂ, ਇਹ ਇਦਾਂ ਦਾ ਬੰਦਾ ਵੀ ਕਦੇ ਕਿਸੇ ਦੀ ਟੈਨਸ਼ਨ ਨਹੀਂ ਲੈਣੀ, ਕੋਈ ਪੈਸੇ ਧੇਲੇ ਦੀ ਟੈਨਸ਼ਨ ਨਹੀਂ, ਇਹ ਖਾਣਾ ਹਾਂਜੀ ਹਾਂਜੀ ਓਕੇ ਰਿਪੋਰਟ ਜੀ ਠੀਕ ਹੈ।
ਹੂੰ ਓਕੇ।
ਸਾਡਾ ਭਰਾ ਇਹ ਦਾਰੂ ਦਾ ਪਾਣੀ ਪੀਂਦਾ, ਖਾਣ ਪੀਣ ਨੂੰ ਓਕੇ ਹੈ, ਇਹ ਚੀਜ਼ ਤੋਂ ਪਰੇ ਰਹਿੰਦਾ।
ਹੂੰ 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 ਹੂੰ। ਓਕੇ।
ਕੁੜੀਆਂ ਜਿਹੜੀਆਂ ਤੋਂ ਥੋੜਾ ਮਤਲਬ ਕਹਿ ਲਓ ਕਿ ਨੇੜੇ ਹੀ ਹੈਗਾ, ਕਲੋਜ਼ ਜ਼ਿਆਦਾ, ਕਿਉਂਕਿ ਉਹੀ ਚੀਜ਼ ਬੰਦਾ ਜਿਹੜਾ ਦਾਰੂ ਤੋਂ ਦੂਰ ਹੁੰਦਾ ਥੋੜਾ ਉਹ ਚੀਜ਼ ਤੋਂ ਜ਼ਿਆਦਾ ਰਹਿੰਦਾ ਨਾ ਹੁਣ, ਕਿਉਂਕਿ ਦੋ ਚੀਜ਼ਾਂ ਨਾਲ ਇਸ਼ਕ ਹੁੰਦਾ, ਜਾਂ ਰਬਾਬ ਨਾਲ ਜਾਂ ਸ਼ਰਾਬ ਨਾਲ, ਉਹ ਚੀਜ਼ ਹੁੰਦੀ ਹੈ।
ਹੂੰ ਹੂੰ ਹੂੰ। ਅੱਛਾ। ਕੁੜੀਆਂ ਨੇੜੇ ਹੁੰਦਾ ਹੈ। ਹੂੰ।
ਇਹ ਭਾਈ ਸਾਡੇ ਫਿਰ ਉਧਰ ਜ਼ਿਆਦਾ ਨੇ।
ਇਹ ਖਾਂਦੇ ਪੀਂਦੇ ਕੁਛ ਨਹੀਂ, ਪਰ ਜਦੋਂ ਖਾਣ ਪੀਣ ਵਾਲੇ ਕੋਲ ਬਹਿ ਭੁੱਲ ਗਿਆ, ਇੱਕ ਨਹੀਂ ਛੱਡਦਾ।
ਓਕੇ।
ਉਹ ਭਾਜੀ ਤੁਹਾਨੂੰ ਪਤਾ ਹੀ ਨਾ ਫਿਰ, ਜਿਹੜਾ ਨਹੀਂ ਖਾਂਦਾ ਪੀਂਦਾ ਉਹਦਾ ਚਕਣੇ ਲਈ ਧਿਆਨ ਰਹਿੰਦਾ ਹੈ।
ਮਤਲਬ ਹਰ ਕੋਈ ਬੰਦਾ ਯਾਰ, ਬੰਦੇ ਕੋਲ ਹਰ ਕੋਈ ਬੰਦੇ ਕੋਲ ਤੱਤ ਹੁੰਦਾ ਨਹੀਂ ਹੈ ਨਾ।
ਹੂੰ।
ਨਹੀਂ ਬਈ ਪਤਾ ਕੀ ਗੱਲ ਹੈ, ਜਿਵੇਂ ਹੁਣ ਹਾਂ ਨਹੀਂ ਬਈ
ਹਾਂ, ਹਰ ਬੰਦੇ ਕੋਲ ਤਿੱਖ ਤਿੱਖਾ ਨੱਕ ਨਹੀਂ ਹੁੰਦਾ ਹਰ ਇੱਕ ਬੰਦੇ ਕੋਲ।
ਉਹਨੇ ਨੱਕ ਕਰਕੇ ਨਹੀਂ ਫਸਦੀਆਂ ਯਾਰ,
ਉਹੀ ਬਈ ਬਈ ਮੈਂ ਕਰਦਾ ਜਨਾਨੀ ਹਮੇਸ਼ਾ
ਨਹੀਂ ਭਾਜੀ, ਮੈਨੂੰ ਲੱਗਦਾ ਨੱਕ ਮੇਰੇ ਖਿੱਚ ਦਾ ਕੇਂਦਰ ਬਣ ਗਿਆ ਮੈਨੂੰ ਲੱਗਦਾ।
ਬਈ ਮੈਂ ਤੁਹਾਨੂੰ ਦੱਸਦਾ, ਹਮੇਸ਼ਾ ਜਨਾਨੀ ਕੀ ਕਹਿੰਦੀ, ਮੈਨੂੰ ਨਾ ਤੇਰੇ ਬੁੱਲ ਬੜੇ ਸੋਹਣੇ ਲੱਗੇ, ਬੜੇ ਮੋਟੇ ਆ ਹਨਾ,
ਕੁੱਟਦਾ ਕਹਿੰਦਾ ਤਾਂ ਖਿੱਚਦਾ ਕਹਿੰਦਾ, ਦੋਨੇ ਨੇ
ਹੂੰ ਹੂੰ
ਮੈਨੂੰ ਤੇਰੀਆਂ ਅੱਖਾਂ ਬਹੁਤ ਸੋਹਣੀਆਂ ਲੱਗੀਆਂ, ਵੀ ਐਂ ਕਰਕੇ ਨਾ ਤੈਨੂੰ ਗੱਲਾਂ 'ਚ ਟੋਏ ਪੈਂਦੇ ਆ।
ਹੂੰ
ਹਮੇਸ਼ਾ ਤੇ ਨੱਕ ਤੇ ਮਰਦੀ ਹੈ ਜਨਾਨੀ ਹਮੇਸ਼ਾ।
ਕਿਉਂਕਿ ਮੂੰਹ ਨਹੀਂ ਦੇਦਾ ਨਾ ਚਾਹੀਦਾ।
ਭਾਜੀ ਪਛਾਣ ਆ ਮੇਰੀ ਫਿਰ ਨੱਕ ਦੀ ਪਛਾਣ।
ਹਾਏ ਹਾਏ।
ਨਹੀਂ ਭਾਜੀ, ਹਰੇਕ ਬੰਦੇ ਦੀ ਕੋਈ ਨਾ ਕੋਈ ਪਛਾਣ ਹੁੰਦੀ ਨਾ, ਸਰੀਰ ਦੀ, ਬੋਡੀ ਦੀ, ਕੁਛ
ਹੂੰ, ਬਿਲਕੁਲ ਬਿਲਕੁਲ।
ਨਹੀਂ ਨਹੀਂ ਯਾਰ, ਐਵੇਂ ਆਪਾਂ ਕਹਦੇ
ਵੀ।
ਨਹੀਂ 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 ਵਧੀਆ ਨਹੀਂ, ਪਹਿਲਾਂ ਵਾਲੀ ਕਲਿੱਪ ਹੀ ਰੱਖੋ ਜਾਂ ਤਾਂ ਕੱਟੋ ਹੀ ਨਾ।
ਕੁੜੀਆਂ ਕੜੀਆਂ ਦਾ ਕੋਈ ਸਿਸਟਮ ਨਹੀਂ, ਮੁੰਡਾ ਸਾਡਾ ਸਿਆਣਾ ਉਹ ਪੱਕੋ। ਨਹੀਂ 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 ਯਾਰ, ਐਵੇਂ ਮਜ਼ਾਕ ਕਰਦੇ ਆ। ਉਹ ਨਹੀਂ ਠੀਕ ਆ ਉਹਦੀ, ਵਧੀਆ, ਕੋਈ ਦਿੱਕਤ ਨਹੀਂ ਉਹਨੂੰ, ਵਧੀਆ ਘਰੋਂ ਫੈਮਿਲੀ ਵਧੀਆ ਉਹਦਾ, ਖਾਂਦਾ ਪੀਂਦਾ ਵਧੀਆ ਉਹਦਾ ਘਰ,
ਓਕੇ।
ਬਈ ਉਹ
ਉਹ ਕੇਅਰ ਕਰਦਾ ਘਰਦਿਆਂ ਦੀ, ਬਹੁਤ ਵਧੀਆ ਬੰਦਾ ਲੱਗਦਾ।
ਤੁਸੀਂ ਬਈ ਉਹ ਸੁਣਿਆ ਹੋਣਾ ਵੀ ਮੈਂ ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ, ਤੁਸੀਂ ਬਹਿਣ ਦੇ ਦੋਗੇ?
ਨਾ।
ਇਹਦੇ ਛੱਤਾ ਪੈਂਦਾ, ਇਹਦੇ ਛੱਤਾ ਪੈਂਦਾ ਇਹਦੇ ਨੱਕ ਤੇ।
ਬਈ ਇਹ ਮਰਾਸੀ ਨੂੰ ਵਿੱਚੋਂ ਉਠਾਇਆ ਜਾਵੇ, ਇਹ ਬਈ ਮਰਾਸੀ ਨੂੰ ਵਿੱਚੋਂ ਉਠਾਇਆ ਜਾਵੇ।
ਪੱਖੇ ਲਾ ਗਿਆ।
ਹੂੰ।